ਜਿਵੇਂ ਉਹ ਸਾਰੀਆਂ ਮੱਤਾਂ ਨੇ ਨਾ ਪਿੱਛੇ ਤ੍ਰਿਆ ਚਰਿੱਤਰ ਵਾਲੀਆਂ, ਤ੍ਰਿਆ ਚਰਿੱਤਰ ਵਾਲਾ ਤਾਂਡਵ ਸੀ ਹੁਣ
ਪਿਛਲੇ 200 ਸਾਲ ਤੋਂ ਹੁਣ ਵੀ ਹੈ।
ਹੁਣ ਵੀ ਹੈ ਅਜੋ। ਸਰਸੇ ਵਾਲਾ ਕੀ ਹੈ? ਉਹੀ ਤ੍ਰਿਆ ਚਰਿੱਤਰ ਹੀ ਹੈ। ਉਹ ਕੀ ਸੀ ਉਹ ਭਨਿਆਰਾਂ ਵਾਲਾ? ਤ੍ਰਿਆ ਚਰਿੱਤਰ ਹੀ ਹੈ। ਤ੍ਰਿਆ ਚਰਿੱਤਰ ਦਾ ਹੀ ਰੂਪ ਹੈ ਸਾਡੇ ਗੁਰਦੁਆਰਿਆਂ 'ਚ ਵੀ, ਉਹ ਵੀ ਉਹੀ ਰੂਪ ਹੈ। ਕਈ ਤ੍ਰਿਆ ਚਰਿੱਤਰ ਦੇ ਰੂਪ ਬਹੁਤੇ ਘਿਨਾਉਣੇ ਨੇ, ਕਈ ਘੱਟ ਘਿਨਾਉਣੇ ਨੇ।
ਹਾਂ, ਉੱਥੇ ਵੀ ਪ੍ਰਸੰਗ ਐਵੇਂ ਹੀ ਆਉਂਦਾ
ਉੱਥੇ ਵੀ ਪ੍ਰਸੰਗ ਇਹੋ ਜਿਹੇ ਨੇ, ਘੱਟ ਘਿਨਾਉਣੇ ਰੂਪ ਨੇ। ਜਿੱਥੇ Gurmat ਤੋਂ ਥੱਲੇ ਡਿੱਗੀ ਹੋਈ ਗੱਲ ਹੈ, ਉਹ ਤ੍ਰਿਆ ਚਰਿੱਤਰ ਦੇ ਦਾਇਰੇ 'ਚ ਆ ਜਾਂਦੇ ਨੇ। ਇਹ ਵੀ ਚਰਿੱਤਰੇ ਕਰਦੇ ਨੇ, ਹੋਰ ਕੀ ਕਰਦੇ ਨੇ? ਕਰਦੇ ਨਹੀਂ ਰਹੇ।
ਗੁਰਦੁਆਰੇ ਵਾਲੇ।
ਕਦੇ ਉਹਨਾਂ ਦੀ ਵੋਟ ਹੈਗੀ ਆ, ਕਦੇ ਨਹੀਂ ਹੈਗੀ। ਸਹਿਜਧਾਰੀਆਂ ਦੀ, ਸਹਿਜਧਾਰੀ ਕਿੱਥੋਂ ਆਏ ਸੀ ਸਿੱਖ? ਸਹਿਜਧਾਰੀ ਕੋਈ ਲਫ਼ਜ਼ ਨਹੀਂ, ਸਹਿਜਧਾਰੀ ਨਵਾਂ ਲਫ਼ਜ਼ ਘੜ ਲਿਆ। ਇਹ ਚਲਿੱਤਰ ਨਹੀਂ, ਹੋਰ ਕੀ ਸੀ? ਟੌਹੜਾ ਚਲਿੱਤਰੇ ਕਰਦਾ ਰਿਹਾ, ਹੋਰ ਕੀ ਕਰਦਾ ਰਿਹਾ? ਉਹ ਤਾਂ ਹੀ ਦਾ ਉਹਨੇ ਸਪੋਜ਼ ਉਹਨੇ ਕਿਹਾ ਵੀ ਜਲੇਬੀ ਵਰਗਾ ਸਿੱਧਾ ਸੀ। ਠੀਕ ਕਹੀ ਸੀ ਉਹਨੇ ਗੱਲ ਤਾਂ, ਜਲੇਬੀ ਵਰਗਾ ਸਿੱਧਾ, ਉਹਦੀ ਉਹ ਮਗਰ ਪੈ ਗਏ। ਹਾਂਜੀ, ਚਲਿੱਤਰ ਗੁਰ ਦੇਖੋ ਨਾ, ਇਹ ਚਲਿੱਤਰ ਨਹੀਂ ਹੈ ਵੀ 84 ਪੌੜੀਆਂ ਦੇ ਉੱਤੇ 84 ਪਾਠ ਕਰੋ ਮੁਕਤੀ ਮਿਲ ਜੂ। ਚਲਿੱਤਰ ਹੈ, ਹੋਰ ਕੀ ਹੈ?
ਦੁੱਖ ਭੰਜਨੀ ਬੇਰੀ ਚਲਿੱਤਰ ਹੈ।
ਦੁੱਖ ਭੰਜਣੀ ਬੇਰੀ ਕੀ ਹੈ? ਚਲਿੱਤਰ ਹੈ ਇਹ। ਉਹ ਜਿਹੜਾ ਉੱਥੇ ਸੰਨ ਸਾਹਿਬ ਗੁਰਦੁਆਰੇ ਮੋਰੀ ਜੀ ਕੱਢ ਲਓ, ਚਲਿੱਤਰ ਹੈ, ਹੋਰ ਕੀ ਹੈ? ਇਹ ਵੀ ਚਲਿੱਤਰੇ ਨੇ, ਇਹ ਸਭ ਚਲਿੱਤਰ ਨੇ। ਇਹ ਉੱਪਰ ਦਰਬਾਰ ਸਾਹਿਬ ਦੇ ਅਖੰਡ ਪਾਠ ਕਰਾਉਂਗੇ ਇੰਨੇ ਹਜ਼ਾਰ, ਅਕਾਲ ਤਖਤ ਤੇ ਕਰਾਓ, ਇਹ ਵੀ ਚਲਿੱਤਰ ਹੈ। ਇਹ ਚਲਿੱਤਰ ਨਹੀਂ।
ਗੁਰੂ ਸਾਹਿਬ ਚਾਹੁੰਦੇ
ਕਿਹੜੀ ਜਗ੍ਹਾ ਪਾਠ ਕਰਾਉਂਗੇ, ਕਿੰਨੇ ਪੈਸੇ ਨੇ, ਚਲਿੱਤਰ ਨਹੀਂ, ਹੋਰ ਕੀ ਹੈ? ਸਭ ਚਲਿੱਤਰ ਦਾ ਹਿੱਸਾ ਹੈ। ਪੈਸੇ ਇਕੱਠੇ ਕਰਨੇ ਚਲਿੱਤਰ ਹੈ, ਹੋਰ ਕੀ ਹੈ? ਕੀ ਫਰਕ ਪਊ? ਇਹ ਤਾਂ Gurmat, ਜੋ Gurmat ਤੋਂ ਖਿਲਾਫ ਹੈ ਚਲਿੱਤਰ ਹੈ। Gurmat Guru ਦਾ ਕਿੱਥੇ ਲਿਖਿਆ ਹੈ? ਉਹ ਜੇਤਾ ਪੜਿਆ ਤੇਤਾ ਕੜਿਆ ਕਿ ਹੈ Guru ਨੇ ਬਾਣੀ ਚ। ਤੁਸੀਂ ਉੱਥੇ ਦੇ ਤੇਰੇ ਦੀ ਅਖੰਡ ਪਾਠ ਚੱਲਦੇ, ਜਿਵੇਂ ਟੋਕੇ ਵਾਲੀ ਮਸ਼ੀਨਾਂ ਚੱਲਦੀਆਂ ਹੁੰਦੀਆਂ ਨੇ, ਟੋਕਾ ਵੜ ਵੜ ਸਿੱਟੀ ਜਾਂਦੀਆਂ ਨੇ। ਮਸ਼ੀਨ ਕਹਾਂ ਦੁੱਧ ਦਿੰਦੀ ਹੁੰਦੀ ਹੈ। ਟੋਕੇ ਵਾਲੀ ਮਸ਼ੀਨ ਜੇ ਦੋ ਟਰਾਲੀਆਂ ਚਾਰ ਟਰਾਲੀਆਂ ਕੁਤਰ ਦੂਗੀ, ਉਹ ਦੁੱਧ ਦਊਗੀ। ਫਿਰ ਉਹ ਤੁਹਾਡੇ ਅਖੰਡ ਪਾਠੀ ਜਿਹੜੇ ਨੇ ਉਹ ਗਿਆਨਵਾਨ ਬਣ ਜਾਣਗੇ ਪਾਠ ਕਰ ਕਰਕੇ।
ਟੋਕੇ ਦੀਆਂ ਮਸ਼ੀਨਾਂ ਨੇ,
ਟੋਕੇ ਦੀਆਂ ਮਸ਼ੀਨਾਂ ਨੇ, ਹੋਰ ਕੀ ਨੇ, ਉਹ ਬੜ ਬੜ ਸਿੱਟੀ ਜਾਂਦੇ ਨੇ। ਹੱਦ ਹੋ ਜਾਂਦੀ ਹੈ। ਹੱਦ ਹੋ ਗਈ ਸੀ, ਕਰਦੇ ਕੀ ਹੁਣ? ਹੱਦੇ ਹੋ ਗਈ ਸੀ। ਅੰਮ੍ਰਿਤ ਦੀਆਂ ਬਾਣੀਆਂ ਨੇ, ਆਹ ਨਹੀਂ ਪੜ੍ਹੀ, ਉਹ ਪੜ੍ਹੀ, ਉਹ ਨਹੀਂ ਪੜ੍ਹੀ। Dasam Granth ਦਾ ਤਾਂ ਭੋਗੇ ਪਾਤਾ ਸੀ ਉਹਨਾਂ ਨੇ, ਉਹ ਤਾਂ ਹੈ ਉਹ ਨਹੀਂ। ਇਹ ਵੀ ਨਾਲੇ ਮਿਲੇ ਹੋਏ ਤੇ ਸ਼੍ਰੋਮਣੀ ਕਮੇਟੀ ਵਾਲੇ ਜੇ ਨਹੀਂ ਸੀ ਮਿਲੇ ਹੁਣ ਨੂੰ ਪ੍ਰਕਾਸ਼ ਨਾ ਕਰ ਦਿੰਦੇ, ਹੁਣ ਕਰ ਦੇਣ ਪ੍ਰਕਾਸ਼।
ਸ਼੍ਰੋਮਣੀ ਕਮੇਟੀ ਵਾਲੇ।
ਪਰ ਇਹ ਵੀ ਉਹਨਾਂ ਦੇ ਨਾਲ ਸੀ, ਬੋਲਦੇ ਨਹੀਂ ਸੀਗੇ। ਉੱਤੋਂ ਉੱਤੋਂ ਕਹਿੰਦੇ ਨੇ ਵੀ ਅਸੀਂ ਨਹੀਂ, ਸੰਗਤ ਵੱਲ ਦੇਖਦੇ ਸੀ। ਜੇ ਸੰਗਤ ਚੋਂ ਹੁੰਗਾਰਾ ਆਉਂਦਾ ਹੁਣ ਕਦੇ ਵੀ ਐਲਾਨ ਕਰ ਦਿੰਦੇ। ਇਹਨਾਂ ਨੂੰ ਡਰ ਸੀ ਵੀ ਕਿਤੇ ਸੰਗਤ ਨਾਲ ਖਿਲਾਫ ਹੋ ਜਾਵੇ ਸਾਡੇ। ਅੰਦਰੋਂ ਅੰਦਰੋਂ ਇਹ ਨਹੀਂ ਸੀ ਚਾਹੁੰਦੇ।
Dasam Granth ਦੇ ਹੱਕ 'ਚ ਨਹੀਂ ਹੈਗੇ ਅੰਦਰ
ਹੱਕ ਇਹ ਚੱਕਦੇ ਕਿਉਂ ਜੇ ਹੱਕ 'ਚ ਹੁੰਦੇ? ਉਹ ਤੋਂ ਪ੍ਰਕਾਸ਼ ਕਿਉਂ ਚੱਕਦੇ ਜੇ ਹੱਕ 'ਚ ਹੁੰਦੇ? ਹੱਕ 'ਚ ਨਹੀਂ ਹੈ ਨਾ ਇਹ ਬਿਲਕੁਲ ਵੀ। ਇਹ ਤਾਂ ਕਿਸੇ ਦੇ ਵੀ ਨਹੀਂ ਹੱਕ 'ਚ। ਇਹ ਤਾਂ ਅੱਧਾ ਆਦਿ Guru Granth Sahib ਨੂੰ ਬਦਲ ਦੇਣ ਇਹਨਾਂ ਦੀ ਬਸ ਚੱਲੇ। ਇਹ ਤਾਂ ਪਬਲਿਕ ਤੋਂ ਡਰਦੇ ਨੇ।
ਗੋਲਕ ਦੇ ਹੱਕ 'ਚ ਨੇ ਤਾਂ।
ਇਹ ਤਾਂ ਗੋਲਕ ਦੇ ਹੱਕ 'ਚ ਨੇ। ਗੋਲਕ ਹੋਣੀ ਚਾਹੀਦੀ ਹੈ।
ਜਾਂ ਰਾਜ।
ਇਹਨਾਂ ਨੇ ਕੀ ਲੈਣਾ? ਉਹ ਵੀ ਗੋਲਕ ਹੈ, ਰਾਜ ਵੀ ਗੋਲਕ ਹੁੰਦਾ। ਜੇ ਗੋਲਕ ਨਾ ਹੋਵੇ ਤਾਂ ਰਾਜ ਤੇ ਕੀ ਲੈਣਾ ਇਹਨਾਂ ਨੂੰ?